ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗੀ ਕਿ ਅੱਜ ਅੰਤਰਰਾਸ਼ਟਰੀ ਯੋਗ ਦਿਵਸ, ਗਿਆਰ੍ਹਵਾਂ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਮਨਾ ਰਹੇ ਹਾਂ। ਮੇਰੀਆਂ ਸਾਰੀਆਂ ਭੈਣਾਂ ਅੱਗੇ, ਸਮਾਜ ਅੱਗੇ, ਦੇਸ਼ ਅੱਗੇ ਬੇਨਤੀ ਹੈ ਕਿ ਹਰ ਰੋਜ਼ ਯੋਗ ਕਰੋ, ਯੋਗ ਰਹੋ ਨਿਰੋਗ। ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਡਾ ਆਪਣਾ ਕੰਮ ਹੈ, ਸਾਡਾ ਆਪਣਾ ਸਰੀਰ ਹੈ। ਅਸੀਂ ਜੇ ਦਵਾਈਆਂ ਤੋਂ ਮੁਕਤ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਯੋਗ ਕਰਨਾ ਪਏਗਾ। ਇਸ ਕਰਕੇ ਹਰ ਰੋਜ਼ ਅਹ, ਇੱਕ ਘੰਟਾ ਯੋਗ ਕਰੋ, ਕਰੋ ਯੋਗ, ਰਹੋ ਨਿਰੋਗ। ਇਹੀ ਮੈਂ ਸੰਦੇਸ਼ ਹੈ ਮੇਰਾ। ਪਤੰਜਲੀ ਮਹਿਲਾ ਪਤੰਜਲੀ ਯੋਗ ਸਮਿਤੀ ਵੱਲੋਂ ਹਰ ਰੋਜ਼ ਇੱਥੇ ਇੱਕ ਘੰਟਾ ਇੱਕ ਘੰਟੇ ਦੀ ਕਲਾਸ ਹੁੰਦੀ ਹੈ। ਬਹੁਤ ਸਾਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ, ਜਿਹੜੇ ਕਿ ਐਕਸਰਸਾਈਜ਼ ਕਰਕੇ, ਪ੍ਰਾਣਾਯਾਮ ਕਰਕੇ ਆਪਣੀਆਂ ਬਿਮਾਰੀਆਂ ਨੂੰ ਠੀਕ ਕਰ ਰਹੀਆਂ ਨੇ। ਤੇ ਹੋਰ ਵੀ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਮੇਰੇ ਫਰੀਦਕੋਟ ਸ਼ਹਿਰ ਦੇ ਵਿੱਚ ਨੌ ਦਸ ਕਲਾਸਾਂ ਚੱਲ ਰਹੀਆਂ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੀਆਂ ਭੈਣਾਂ ਮੇਰੀਆਂ ਇੱਥੇ ਮੇਰੇ ਨਾਲ ਜੁੜੀਆਂ ਹੋਈਆਂ, ਜਿਹੜੇ ਕਿ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਮੰਨਦੀਆਂ ਕਿ ਅਸੀਂ ਯੋਗ ਨਾਲ ਜੁੜੇ ਹੋਏ ਹਾਂ।
ਪਿੱਛੇ ਜਿੰਨੇ ਖੜੇ ਆ, ਸਾਰੇ ਯੋਗ ਟੀਚਰ ਹੀ ਹੈ।
ਸਾਰੇ ਯੋਗ ਟੀਚਰ ਹੈ, ਇਹ ਸਾਰੇ ਮੇਰਾ ਪੂਰਾ ਸਾਥ ਦੇ ਰਹੇ ਹੈ, ਜਿੱਥੇ ਕਵਾਂ ਉੱਥੇ ਜਾਂਦੇ ਆ। ਸਾਰੇ ਅੱਗੇ ਮੇਰੀ ਇਹ ਬੇਨਤੀ ਹੈ ਕਿ ਕਰੋ ਯੋਗ, ਰਹੋ ਨਿਰੋਗ।
ਦੇਖੋ, ਲਗਾਤਾਰ ਸਾਡੇ ਫਰੀਦਕੋਟ ਦੇ ਵਿੱਚ ਜਿਹੜਾ ਹੈ ਯੋਗ ਦੀ ਜਿਹੜੀ ਹੈਗੀ ਆ ਉਹ ਕਲਾਸਾਂ ਦਿੱਤੀਆਂ ਜਾਂਦੀਆਂ ਔਰ ਇੱਥੇ ਸਾਡੇ ਇਹ ਧਰਮਸ਼ਾਲਾ ਦੇ ਵਿੱਚ, ਮੰਦਿਰ ਦੇ ਵਿੱਚ, ਗੇਲਾਰਾਮ ਧਰਮਸ਼ਾਲਾ ਦੇ ਮੰਦਿਰ ਜੀ ਦੇ ਵਿੱਚ ਬਹੁਤ ਪਿਛਲੇ ਲੰਮੇ ਸਮੇਂ ਤੋਂ ਯੋਗਾ ਕਰਾਇਆ ਜਾਂਦਾ ਹੈ। ਔਰ ਯੋਗ ਦਾ ਇੱਕੋ ਹੀ ਜਿਹੜਾ ਮੋਟਿਵ ਹੈ, ਯੋਗ ਭਗਾਏ ਰੋਗ। ਸੌ ਹੱਥ ਰੱਸਾ ਜਿਵੇਂ ਸਿਰੇ ਤੇ ਗੰਢ ਕਹਿੰਦੇ ਆ, ਤੇ ਦੁਨੀਆ ਦੇ ਸਾਰੇ ਰੋਗਾਂ ਨੂੰ ਭਜਾਉਣ ਵਾਸਤੇ ਜਿਹੜਾ ਉਹ ਯੋਗ ਜ਼ਰੂਰੀ ਹੈ। ਸੋ ਇੱਕ ਬਹੁਤ ਵੱਡਾ ਉਪਰਾਲਾ ਹੈ। ਇਹ ਉਪਰਾਲਾ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਉਂਕਿ ਜੇ ਸਾਡੇ ਕੋਲ ਸਿਹਤ ਨਹੀਂ ਤਾਂ ਕੋਈ ਚੀਜ਼ ਸਾਡੇ ਕੰਮ ਨਹੀਂ ਆਉਂਦੀ। ਚਾਹੇ ਜਿੰਨਾ ਮਰਜ਼ੀ ਕਿਸੇ ਕੋਲ ਧਨ ਦੌਲਤ ਹੈ, ਜੇਕਰ ਉਹਦੇ ਕੋਲ ਚੰਗਾ ਸਰੀਰ ਨਹੀਂ ਤਾਂ ਫਿਰ ਉਹ ਕਿਸੇ ਕੰਮ ਨਹੀਂ ਆਉਂਦਾ। ਇਸ ਵਾਸਤੇ ਸਭ ਨੂੰ ਯੋਗ ਕਰਨਾ ਚਾਹੀਦਾ ਹੈ, ਸਭ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਆਪਦੇ ਸਰੀਰ ਦਾ ਖਿਆਲ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।